ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਸਹੁੰ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ ਕਰ ਗਏ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ ਸੌ ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਹੀ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਦੇ ਵਿੱਚ, ਬਠਿੰਡੇ ਵਿੱਚ, ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ। ਤਾਂ ਮੈਂ ਨੇ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ। ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ, ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਇਨ ਛੱਤੀਸਗੜ੍ਹ, ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ head of the anti anti drug establishment ਮੈਂ ਜਿਹੜੀ ਬਣਾਈ ਸੀ, ਉਹਦੇ ਖੜ੍ਹਾ ਕੀਤਾ ਔਰ ਉਹਦੇ ਵਿੱਚ ਇੱਕ ਲੱਖ ਦੇ ਕਰੀਬ ਬੰਦੇ ਫੜੇ ਗਏ ਸੀ ਇਸ ਨਸ਼ਿਆਂ ਦੇ ਵਿੱਚ। ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ, ਸਾਡੇ ਕੋਲ ਜੇਲ੍ਹਾਂ ਜਗ੍ਹਾ ਨਹੀਂ ਰਹੀ। ਤਾਂ ਮੈਂ ਉਹਨਾਂ ਨੂੰ ਕਿਹਾ ਸੀ, ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ, ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ। ਸੋ ਇਹ ਬੰਦਾ, ਅੱਛਾ, ਉਹਦੇ 'ਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਇਹਦੀ ਹੋ ਰਹੀ ਹੈ, ਵਿਕਰਮ ਮਜੀਠੇ ਦੀ, ਸੌਰੀ ਹਰਪ੍ਰੀਤ ਸਿੱਧੂ ਮੈਂ ਕਹਿ ਰਿਹਾ, ਵਿਕਰਮ ਮਜੀਠੇ ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ। ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ। ਚਾਹੇ ਇੱਕ ਵਾਰ you have got a closed envelope high court ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ, ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ।
ਰਾਜਾ ਵੜਿੰਗ ਦਾ ਇੱਕ ਬਿਆਨ ਆ ਰਿਹਾ ਕੱਲ੍ਹ ਦਾ ਵੀ ਜਦੋਂ ਮੇਰੀ ਸਰਕਾਰ, ਸਾਡੀ ਸਰਕਾਰ ਬਣਦੀ ਹੈ ਤਾਂ ਗੈਂਗਸਟਰਵਾਦ ਖਤਮ ਕੀਤਾ ਜਾਊਗਾ ਜੀ।
ਕੀ ਹੋ ਗਿਆ?
ਗੈਂਗਸਟਰਵਾਦ ਖਤਮ ਕੀਤਾ ਜਾਊਗਾ ਜੀ।
ਪਹਿਲਾਂ ਤੂੰ ਆਪਣੀ ਆਪਣੇ ਵੱਲ ਹੀ ਝਾਕੇ ਥੋੜ੍ਹਾ ਬਹੁਤਾ, ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਵੜਿੰਗ ਨੂੰ ਪੁੱਛੋ, ਆਪਣੀਆਂ ਆਪਣੀਆਂ ਜਿਹੜੀਆਂ ਕਰਤੂਤਾਂ ਸੀਆਂ ਉਹ ਉਹ ਹੀ ਦੱਸਦੇ ਪਹਿਲਾਂ ਸਾਹਮਣੇ, ਫਿਰ ਦੇਖਾਂਗੇ ਗੈਂਗ ਗੈਂਗ ਵਾਰ ਦੀ।
ਕੈਪਟਨ ਸਾਹਿਬ, ਕੈਪਟਨ ਸਾਹਿਬ, ਅ, ਤੁਸੀਂ ਪੰਜਾਬ ਦੇ ਸੀਐਮ ਰਹੇ ਹੋ ਤੇ ਅ, ਨਸ਼ਾ ਖਤਮ ਹੋ ਸਕਦਾ ਹੈ, ਲੱਗ ਰਿਹਾ ਕਿ?
ਦੇਖੋ, ਕੋਈ ਕਾਰਨ ਨਹੀਂ, ਦੋ ਇਸ਼ੂਜ਼ ਨੇ ਇਸ 'ਚ। ਜਦੋਂ ਤੋਂ ਮੈਂ ਬਣਿਆ ਚੀਫ ਮਿਨਿਸਟਰ ਦੋ ਹਜ਼ਾਰ ਦੋ 'ਚ, ਪਹਿਲਾਂ ਕੀ ਹੁੰਦਾ ਸੀ, ਲੋਕ ਆਉਂਦੇ ਸੀ ਤਾਰਾਂ ਦੇ ਥੱਲਿਓਂ, ਫਿਰ ਨਦੀ ਟੱਪ ਕੇ, ਫਿਰ ਡਰੋਨ ਆਉਣ ਲੱਗੇ, ਸਿਰਫ ਨਦੀ ਨੂੰ, ਇਹ ਨਦੀ ਹੈ, ਨਦੀ ਨੂੰ ਟੱਪ ਕੇ ਬਸ ਇੰਨਾ, ਫਿਰ ਸੱਤ ਕਿਲੋਮੀਟਰ, ਫਿਰ ਸੱਤ ਕਿਲੋਮੀਟਰ ਸਾਨੂੰ ਬੀ ਐਸ ਐਫ ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ ਸੱਤ ਕਿਲੋਮੀਟਰ ਤੱਕ ਕਰੋ, ਇਸ ਕੰਮ ਨੂੰ ਰੋਕੋ। ਫਿਰ ਇਹ ਚਲਿਆ ਗਿਆ ਸੀ, ਡਰੋਨ ਚਲੇ ਗਏ ਸੀ ਚਾਲੀ ਕਿਲੋਮੀਟਰ 'ਤੇ। ਫਿਰ ਅਸੀਂ ਚਾਲੀ ਮੀਟਰ ਚਾਲੀ ਕਿਲੋਮੀਟਰ ਕਿਹਾ ਤੁਸੀਂ ਉੱਥੇ ਤਾਈਂ ਵੀ ਪੜਤਾਲ ਕਰੋ। ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ। ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਖਿਆਲ ਹੈ ਪੈਂਤੀ ਕਿਲੋ ਕਿਲੋਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ। Now this is where is it coming from? ਉੱਥੋਂ ਆ ਰਿਹਾ, ਪਾਕਿਸਤਾਨ ਤੋਂ।
ਅਫੀਮ ਦੀ ਖੇਤੀ,
ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ। ਜਿੰਨੇ ਖਤਮ ਹੋਣਗੇ, ਉਹਨਾਂ ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ।
ਅਫੀਮ ਦੀ ਖੇਤੀ।